ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਜਿੰਨੇ ਵੀ ਗ੍ਰੰਥੀ ਸਿੰਘ ਨੇ, ਉਹਨਾਂ ਦਾ ਵੱਧ ਤੋਂ ਵੱਧ ਮਾਣ ਸਤਿਕਾਰ ਕਰੋ, ਉਹ ਗੁਰੂ ਕੇ ਵਜ਼ੀਰ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਅੱਜ ਬਹੁਤ ਵੱਡੀਆਂ ਬੇਅਦਬੀਆਂ ਹੋ ਰਹੀਆਂ ਨੇ ਤੇ ਇੱਥੇ ਪਹਿਰੇਦਾਰੀ ਵੀ ਹੋਣੀ ਚਾਹੀਦੀ ਹੈ ਗੁਰੂ ਘਰਾਂ ਦੇ ਵਿੱਚ। ਇਹ ਪ੍ਰਬੰਧਕ ਕਮੇਟੀਆਂ ਦਾ ਫਰਜ਼ ਬਣਦਾ, ਨਾ ਕਿ ਗ੍ਰੰਥੀ ਸਿੰਘਾਂ ਦਾ। ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਵੀ ਉਹ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਸਾਰੀ ਅੰਮ੍ਰਿਤਧਾਰੀ ਹੋਣੀ ਚਾਹੀਦੀ ਹੈ। ਜੇ
ਗ੍ਰੰਥੀ ਸਿੰਘਾਂ ਦੀ ਸੇਵਾ ਨੂੰ ਲੈ ਕੇ ਵੀ ਫੈਸਲਾ ਹੋਇਆ ਵੀ ਇੰਨੀ ਕੁ ਸੇਵਾ ਜਿਹੜੀ ਘੱਟੋ ਘੱਟ ਹੈਗੀ, ਕਿਉਂਕਿ ਕਈ ਜਗ੍ਹਾ ਦੇ ਵਿੱਚ 5000 ਰੁਪਇਆ ਦਿੱਤਾ ਜਾਂਦਾ, ਕਈ 10, ਕਈ 7।
ਕਿ ਇਹਨਾਂ ਨੂੰ ਉਹ ਗ੍ਰੰਥੀ ਸਿੰਘ ਨਾਲ ਬੈਠ ਕੇ ਜਿਹੜਾ ਹੈਗਾ ਉਹਨੂੰ ਸਖਤ ਹਦਾਇਤਾਂ ਕਰਨੀਆਂ ਚਾਹੀਦੀਆਂ ਨੇ। ਜੇ ਉਹ ਤੋਂ ਨਹੀਂ ਹਟਿਆ ਜਾਂਦਾ ਕੁਰਹਿਤਾਂ ਕਰਨ ਤੋਂ, ਫਿਰ ਉਹ ਗੁਰਦੁਆਰਾ ਸਾਹਿਬ ਦਾ ਵਜ਼ੀਰ ਜਿਹੜਾ ਹੈਗਾ ਉਹ ਘਰੇ ਬਹਿ ਜੇ ਇੱਥੇ।
ਅਖੀਰ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਤੁਸੀਂ ਮੋਰਚਾ ਲਗਾਇਆ ਹੋਇਆ ਮੋਹਾਲੀ ਦੇ ਵਿੱਚ, ਕਿਹੜੇ ਪੜਾਅ ਤੇ ਉਹ ਮੋਰਚਾ ਪਹੁੰਚਿਆ ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜਿਹੜਾ ਅੰਮ੍ਰਿਤਪਾਲ ਆ, ਉਹ ਲੱਖਾਂ ਦੀਆਂ ਵੋਟਾਂ ਲੈ ਕੇ ਉਹਨਾਂ ਨੂੰ ਜੇਤੂ ਬਣਾਇਆ ਗਿਆ, ਐਮਪੀ ਬਣਾਇਆ ਗਿਆ ਤੇ ਜਿਹੜੇ ਬੰਦੇ ਜਿੱਤ ਗਏ ਉਹ ਸਰਕਾਰ ਧੱਕੇ ਨਾਲ ਅੰਦਰ ਕਰ ਰਹੀ ਹੈ, ਐਨਐਸਏ ਲਾ ਰਹੀ ਆ। ਜਿਹੜੇ ਹਾਰੇ ਹੋਏ ਨੇ ਬਿੱਟੂ ਬੁੱਚੜ ਵਰਗੇ, ਉਹ ਮੰਤਰੀ ਬਣਾਏ ਜਾ ਰਹੇ ਨੇ। ਕਿੱਥੋਂ ਦਾ ਕੰਗਣਾ ਰਣੌਤ ਵਰਗੀਆਂ ਜਿਹੜੀਆਂ ਉਹ ਗੁਰੂ ਆਪਣੇ ਸਿੰਘਾਂ ਉੱਤੇ ਜਿਹੜੇ ਸ਼ਬਦੀ ਹਮਲੇ ਪੰਜਾਬ ਦੇ ਉੱਤੇ, ਸਾਡੀਆਂ ਬੀਬੀਆਂ ਉੱਤੇ, ਸਾਡੇ ਜਿਹੜੇ ਯੋਧੇ ਨੇ, ਸ਼ਹੀਦ ਸਿੰਘ ਨੇ, ਉਹਨਾਂ ਦੇ ਕਿਰਦਾਰ ਨੂੰ ਕਿਰਦਾਰ ਕੁਸ਼ੀ ਕਰ ਰਹੀਆਂ ਨੇ। ਅਸੀਂ ਉਹਨਾਂ ਨੂੰ ਵੀ ਸਖਤ ਤਾੜਨਾ ਕਰਦੇ ਹਾਂ। ਤੋਂ ਸਰਕਾਰ ਕਾਨੂੰਨ ਦੇ ਤਹਿਤ ਅਸੀਂ ਲੜਾਈ ਲੜ ਰਹੇ ਹਾਂ, ਸਾਰੇ ਬਾਹਰ ਆਉਣਗੇ। ਜੇ ਨਹੀਂ ਕਰਨਗੇ, ਭਾਈ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਮੁੱਖ ਮੰਤਰੀ ਬਣ ਕੇ ਬਾਹਰ ਆਊਗਾ।
ਬਾਬਾ ਜੀ, ਅੱਜ ਪਿੰਡ ਚੱਠਾ ਨਨਹੇੜਾ ਦੇ ਵਿੱਚ ਗ੍ਰੰਥੀ ਸਿੰਘਾਂ ਵੱਲੋਂ ਇਕੱਤਰਤਾ ਕੀਤੀ ਗਈ ਹੈ। ਕਿਹੜੇ ਕਿਹੜੇ ਮੁੱਖ ਮਸਲੇ ਨੇ ਤੁਹਾਡੇ ਧਿਆਨ ਚ ਆਏ ਨੇ ਕਿ ਜਿਹੜੇ ਗ੍ਰੰਥੀ ਸਿੰਘਾਂ ਨੂੰ ਮੁਸ਼ਕਲ ਆ ਰਹੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਤੇ ਖਾਲਸਾ ਪੰਥ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਗ੍ਰੰਥੀ ਸਭਾ ਜਿਹੜੀ ਬਣਾਈ ਹੋਈ ਆ, ਉਹਨਾਂ ਵੱਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਸਮਾਗਮ ਪਿੰਡ ਚੱਠਾ ਨਨਹੇੜਾ ਵਿਖੇ ਮਨਾਇਆ ਗਿਆ, ਜਿਸ ਸਮਾਗਮ ਦੇ ਵਿੱਚ ਬਹੁਤ ਸਾਰੇ ਮਹਾਂਪੁਰਖਾਂ ਵੱਲੋਂ, ਰਾਗੀ, ਢਾਡੀ, ਕੀਰਤਨੀ ਸਿੰਘ, ਸੰਗਤਾਂ ਵੱਲੋਂ ਹਾਜ਼ਰੀਆਂ ਭਰੀਆਂ ਗਈਆਂ। ਜਿਹੜਾ ਗ੍ਰੰਥੀ ਸਿੰਘਾਂ ਦਾ ਮੁੱਦਾ ਹੈ ਵੀ ਨਗਰਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਗ੍ਰੰਥੀ ਸਿੰਘਾਂ ਨੂੰ ਡਿਊਟੀ ਤਹਿਤ ਬਹੁਤ ਸਾਰੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਨੇ। ਜਿਹੜੇ ਗੁਰਦੁਆਰੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਕਮੇਟੀਆਂ ਨੇ, ਉਹ ਬਣਦਾ ਮਾਣ ਸਤਿਕਾਰ ਗ੍ਰੰਥੀ ਸਿੰਘਾਂ ਨੂੰ ਨਹੀਂ ਦਿੰਦੇ। ਉਹਨਾਂ ਬਾਰੇ ਵਿਚਾਰ ਵਟਾਂਦਰਾ ਹੋਇਆ ਤੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਨਗਰ ਪੰਚਾਇਤਾਂ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੂੰ, ਸਾਰਿਆਂ ਨੂੰ ਇਹੀ ਬੇਨਤੀ ਕੀਤੀ ਹੈ ਵੀ ਜਿੰਨੇ ਵੀ ਗ੍ਰੰਥੀ ਸਿੰਘ ਨੇ, ਉਹਨਾਂ ਦਾ ਵੱਧ ਤੋਂ ਵੱਧ ਮਾਣ ਸਤਿਕਾਰ ਕਰੋ, ਉਹ ਗੁਰੂ ਕੇ ਵਜ਼ੀਰ ਨੇ।
ਤੇ ਹਰ ਟਾਈਮ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਰਹਿੰਦੇ ਨੇ। ਅੰਮ੍ਰਿਤ ਵੇਲੇ ਜਾਗਣਾ ਕੋਈ ਮਾੜਾ ਮੋਟਾ ਕੰਮ ਨਹੀਂ ਹੈਗਾ। ਗੁਰੂ ਸਾਹਿਬ ਦਾ ਪ੍ਰਕਾਸ਼ ਕਰਦੇ ਨੇ, ਫਿਰ ਡਿਊਟੀ ਕਰਦੇ ਨੇ, ਸੰਗਤਾਂ ਦੇ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ। ਇਸ ਕਰਕੇ ਇਹਨਾਂ ਦਾ ਜਿਹੜਾ ਮਾਣ ਸਤਿਕਾਰ ਆ, ਉਹ ਵੱਧ ਤੋਂ ਵੱਧ ਹੋਣਾ ਚਾਹੀਦਾ ਹੈ। ਹੁੰਦਾ ਕੀ ਆ, ਗ੍ਰੰਥੀ ਸਿੰਘ ਨੂੰ ਜਦੋਂ ਡਿਊਟੀ ਤੇ ਰੱਖਣਾ ਹੁੰਦਾ, ਉਦੋਂ ਤਾਂ ਲੈ ਆਉਂਦੇ ਨੇ, ਫਿਰ ਬੱਚੇ ਪੜ੍ਹਦੇ ਨੇ ਸਕੂਲਾਂ ਦੇ ਵਿੱਚ, 5-4 ਮਹੀਨਿਆਂ ਬਾਅਦ ਜੇ ਕੋਈ ਇਹਨਾਂ ਦਾ ਆਪਸ ਵਿੱਚ ਕਾਟੋ ਕਲੇਸ਼ ਹੋ ਜਾਂਦਾ, ਫਿਰ ਗ੍ਰੰਥੀ ਸਿੰਘ ਨੂੰ ਕਹਿਣਗੇ ਤੁਰਤ ਹੀ ਹੁਣੇ ਹੀ ਚੱਕ ਸਮਾਨ ਤੇ ਗੁਰਦੁਆਰਾ ਛੱਡ ਦੇ। ਦੇਖੋ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਵੀ ਧਿਆਨ ਰੱਖਣਾ ਚਾਹੀਦਾ, ਪਰਿਵਾਰ ਦਾ ਸਾਰਾ ਕੁਝ ਧਿਆਨ ਰੱਖਣਾ ਚਾਹੀਦਾ। ਇਹਨਾਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਗ੍ਰੰਥੀ ਸਿੰਘਾਂ ਨੂੰ, ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਜਿਹੜਾ ਹੈਗਾ ਸਮਾਗਮ ਕੀਤਾ ਗਿਆ। ਤੇ ਅਸੀਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਗ੍ਰੰਥੀ ਸਿੰਘਾਂ ਨੂੰ ਵੀ ਆਪਣੇ ਜੀਵਨ ਨੂੰ ਵੀ ਸੁਧਾਰੋ ਤੇ ਜਿਹੜੀਆਂ ਤੁਹਾਡੇ ਵਿੱਚ ਕਮੀ ਨੇ ਉਹ ਵੀ ਪੂਰੀਆਂ ਕਰੋ। ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਗੁਰੂ ਘਰਾਂ ਦੇ ਪ੍ਰਧਾਨ ਨੇ, ਉਹ ਵੀ ਜਿਹੜੀਆਂ ਗ੍ਰੰਥੀ ਸਿੰਘਾਂ ਨੂੰ ਮੁਸ਼ਕਲਾਂ ਆਉਂਦੀਆਂ, ਚਾਹੇ ਉਹ ਰਿਹਾਇਸ਼ ਦਾ ਪ੍ਰਬੰਧ ਹੋਵੇ ਜਾਂ ਉਹਨਾਂ ਦੇ ਪਰਿਵਾਰ ਦੇ ਗੁਜ਼ਾਰੇ ਦਾ ਪ੍ਰਬੰਧ ਹੋਵੇ, ਉਹ ਸਾਰਾ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੂੰ ਸੁੱਖ ਸਹੂਲਤਾਂ ਸਾਰੀਆਂ ਦਿੱਤੀਆਂ ਜਾਣ ਗ੍ਰੰਥੀ ਸਿੰਘਾਂ ਨੂੰ, ਤਾਂ ਕਿ ਦੇਖੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਅੱਜ ਬਹੁਤ ਵੱਡੀਆਂ ਬੇਅਦਬੀਆਂ ਹੋ ਰਹੀਆਂ ਨੇ ਤੇ ਇੱਥੇ ਪਹਿਰੇਦਾਰੀ ਵੀ ਹੋਣੀ ਚਾਹੀਦੀ ਹੈ ਗੁਰੂ ਘਰਾਂ ਦੇ ਵਿੱਚ। ਇਹ ਪ੍ਰਬੰਧਕ ਕਮੇਟੀਆਂ ਦਾ ਫਰਜ਼ ਬਣਦਾ, ਨਾ ਕਿ ਗ੍ਰੰਥੀ ਸਿੰਘਾਂ ਦਾ। ਗ੍ਰੰਥੀ ਸਿੰਘਾਂ ਨੇ ਤਾਂ ਨਿਤਨੇਮ ਕਰਨਾ, ਆਪਣੀ ਡਿਊਟੀ ਦੇਣੀ ਆ। ਉੱਥੇ ਗੁਰੂ ਗ੍ਰੰਥ ਸਾਹਿਬ ਦੀ ਪਹਿਰੇਦਾਰੀ ਹਰ ਟਾਈਮ ਦੋ ਸਿੰਘ ਮੌਜੂਦ ਹੋਣੇ ਚਾਹੀਦੇ, ਉਹ ਲਹਿਦਾ ਰੱਖਣੇ ਚਾਹੀਦੇ ਨੇ। ਤੇ ਇਹ ਬੇਨਤੀਆਂ ਕਰਦੇ ਆ ਸਾਰੀਆਂ ਸੰਗਤਾਂ ਨੂੰ, ਪ੍ਰਬੰਧਕ ਕਮੇਟੀਆਂ ਨੂੰ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ।
ਇੱਕ ਬਾਬਾ ਜੀ, ਕੁਝ ਰਹਿਤ ਮਰਿਆਦਾ ਦੇ ਵਿੱਚ ਤੁਸੀਂ ਜਾਣਕਾਰੀ ਦਿਓ, ਜਾਂ ਸੋਸ਼ਲ ਮੀਡੀਆ ਤੇ ਇੱਕ ਗੱਲ ਚੱਲਦੀ ਹੈ ਵੀ ਜਿੱਥੇ ਗ੍ਰੰਥੀ ਸਿੰਘ ਮੰਨ ਲਓ ਪੂਰਾ ਪੱਕਾ ਪਰਪੱਕ ਹੋਣਾ ਚਾਹੀਦਾ, ਉੱਥੇ ਜਿਹੜੀਆਂ ਕਮੇਟੀਆਂ ਨੇ ਉਹਨਾਂ ਵੀ ਉਹ ਵੀ ਸਾਬਤ ਸੂਰਤ ਜਾਂ ਅੰਮ੍ਰਿਤਧਾਰੀ ਹੋਣੀ ਚਾਹੀਦੀ।
ਦੇਖੋ, ਜਦੋਂ
ਰਹਿਤ ਮਰਿਆਦਾ ਦੇ ਵਿੱਚ ਇਹ ਕੋਈ ਹੈ?
ਅਕਾਲ ਤਖਤ ਸਾਹਿਬ ਤੋਂ ਜਿਹੜਾ ਹੁਕਮਨਾਮਾ ਜਾਰੀ ਹੋਇਆ ਵੀ ਉਹ ਜਿਹੜੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਸਾਰੀ ਅੰਮ੍ਰਿਤਧਾਰੀ ਹੋਣੀ ਚਾਹੀਦੀ ਆ, ਉਹਦੇ ਵਿੱਚ ਕੋਈ ਢਿੱਲ ਮੁੱਸ ਨਹੀਂ ਹੋਣੀ ਚਾਹੀਦੀ, ਕਿਉਂਕਿ ਪਿੰਡ ਵਸਦਾ, ਇੱਥੇ ਅੰਮ੍ਰਿਤਧਾਰੀ ਹੈ ਨਹੀਂਗੇ। ਜੇ ਕਿਸੇ ਪਿੰਡ ਦੇ ਵਿੱਚ ਬਿਨਾਂ ਅੰਮ੍ਰਿਤ ਤੋਂ ਗ੍ਰੰਥੀ ਸਿੰਘਾਂ ਨੂੰ ਜਾਂ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਉਹਨਾਂ ਉੱਤੇ, ਗ੍ਰੰਥੀ ਸਿੰਘਾਂ ਉੱਤੇ ਕਸਾਕ ਕੀਤਾ ਜਾਂਦਾ, ਉਹ ਜਿਹੜੇ ਕੱਚੇ ਪੁੱਲੇ ਨੇ ਉਹ ਗੁਰੂ ਕੇ ਵਜ਼ੀਰ ਨੂੰ ਤਾੜਾਂ ਕਰਦੇ ਨੇ। ਇਸ ਕਰਕੇ ਅਕਾਲ ਤਖਤ ਸਾਹਿਬ ਦਾ ਹੁਕਮ ਆ, ਸਾਰੇ ਗ੍ਰੰਥੀ ਸਿੰਘ ਤੇ ਨਾਲ ਹੀ ਨੇ ਪ੍ਰਬੰਧਕ ਕਮੇਟੀ ਨੇ ਆਪਦੇ ਸੁਧਾਰ ਲਿਆ ਕੇ ਅੰਮ੍ਰਿਤਧਾਰੀ ਹੋਣੇ ਜ਼ਰੂਰੀ। ਇਹ ਅਕਾਲ ਤਖਤ ਸਾਹਿਬ ਦਾ ਹੁਕਮ ਆ, ਇਹ ਸਾਨੂੰ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਮੰਨਣਾ ਚਾਹੀਦਾ, ਸਾਰੇ ਅੰਮ੍ਰਿਤਧਾਰੀ ਹੋਣੇ ਚਾਹੀਦੇ ਨੇ।
ਕੀ ਗ੍ਰੰਥੀ ਸਿੰਘਾਂ ਦੀ ਸੇਵਾ ਨੂੰ ਲੈ ਕੇ ਵੀ ਫੈਸਲਾ ਹੋਇਆ ਵੀ ਇੰਨੀ ਕੁ ਸੇਵਾ ਜਿਹੜੀ ਘੱਟੋ ਘੱਟ ਹੈਗੀ, ਕਿਉਂਕਿ ਕਈ ਜਗ੍ਹਾ ਦੇ ਵਿੱਚ 5000 ਰੁਪਇਆ ਦਿੱਤਾ ਜਾਂਦਾ, ਕਈ 10, ਕਈ 7, ਕੋਈ ਇਸ ਤਰ੍ਹਾਂ ਦਾ ਵੀ ਸਭਾ ਵੱਲੋਂ
ਦੇਖੋ, ਜਿਹੜੇ ਗ੍ਰੰਥੀ ਸਿੰਘ ਨੇ ਘੱਟ ਤੋਂ ਘੱਟ ਉਹਨਾਂ ਦੀ 15 ਤੋਂ ਲੈ ਕੇ 20,000 ਤੱਕ ਜਿਹੜੀ ਤਨਖਾਹ ਹੋਣੀ ਚਾਹੀਦੀ ਆ। ਗੁਰੂ ਕਾ ਵਜ਼ੀਰ ਅੰਮ੍ਰਿਤ ਵੇਲੇ ਉੱਠਣ ਦਾ। ਮੈਂ ਜਿਹੜਾ ਗੁਰਦੁਆਰੇ ਦਾ ਪ੍ਰਬੰਧਕ ਪ੍ਰਧਾਨ ਬਣਦਾ ਨੂੰ ਬੇਨਤੀ ਕਰਨਾ ਵੀ ਮੈਂ 20,000 ਰੁਪਇਆ ਦਿਆ ਕਰੂੰ, ਤੁਸੀਂ ਗ੍ਰੰਥੀ ਸਿੰਘ ਨਾਲ ਸਵੇਰੇ ਉੱਠ ਕੇ ਆ ਕੇ ਇੱਥੇ ਪ੍ਰਕਾਸ਼ ਕਰਿਆ ਕਰੋ, ਪਤਾ ਤਾਂ ਲੱਗੇ।
ਇਹ ਗ੍ਰੰਥੀ ਸਿੰਘ ਨੇ, ਇਹਨਾਂ ਦਾ ਜੀਵਨ ਉੱਚਾ ਸੁੱਚਾ ਤੇ ਸੇਵਾ ਮਹਾਰਾਜ ਸਮਰਪਿਤ ਨੇ। ਇਹ ਤਾਂ ਜਿਹੜੀ ਪ੍ਰਬੰਧਕ ਕਮੇਟੀ ਨੇ ਉਦੋਂ ਹੀ ਆਉਂਦੇ ਨੇ, ਗੋਲਕ ਗਿਣਨੀ ਹੁੰਦੀ ਆ। ਗ੍ਰੰਥੀ ਸਿੰਘ ਇਕੱਲਾ ਹੀ ਪ੍ਰਕਾਸ਼ ਕਰਦਾ, ਸ਼ਾਮ ਨੂੰ ਜਿਹੜਾ ਨਿਤਨੇਮ ਸੁਖਾਸਨ ਵੀ ਗ੍ਰੰਥੀ ਸਿੰਘ ਇਕੱਲਾ ਹੀ ਕਰਦਾ, ਜਾਂ ਕੋਈ ਥੋੜ੍ਹੇ ਗਿਣਤੀ ਦੇ ਬੱਚੇ ਆਉਂਦੇ ਨੇ। ਤੇ ਪ੍ਰਬੰਧਕ ਕਮੇਟੀ ਤਾਂ ਫੇਰ ਹੀ ਆ, ਪ੍ਰਬੰਧਕ ਕਮੇਟੀ ਜਾਂ ਪ੍ਰਧਾਨ ਉਹ ਫੇਰ ਹੀ ਨੇ ਜੇ ਗੁਰੂ ਨੂੰ ਸਮਰਪਿਤ ਹੋਣ। ਗ੍ਰੰਥੀ ਸਿੰਘ ਤੋਂ ਪਹਿਲਾਂ ਸਾਰੀ ਕਮੇਟੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰ ਹੋਵੇ ਜਦੋਂ ਪ੍ਰਕਾਸ਼ ਹੋਣਾ ਹੋਵੇ, ਫੇਰ ਅਸੀਂ ਮੰਨਾਂਗੇ ਵੀ ਹਾਂ ਵਾਕਈ ਇਹ ਗੁਰੂ ਨੂੰ ਸਮਰਪਿਤ ਨੇ। ਨਹੀਂ ਤਾਂ ਫਿਰ ਰੁਪਈਏ ਇਕੱਠੇ ਕਰਨ ਵਾਲੇ ਨੇ, ਪ੍ਰਧਾਨ ਚੌਧਰਾਂ ਵਾਲੇ ਹੀ ਨੇ।
ਇਸ ਸਟੇਜ ਤੋਂ ਗ੍ਰੰਥੀ ਸਿੰਘਾਂ ਨੂੰ ਵੀ ਇੱਕ ਤਾੜਨਾ ਕੀਤੀ ਹੈ ਵੀ ਜਿੱਥੇ ਕਿਤੇ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਬਹੁਤ ਸਾਰੀਆਂ ਗ੍ਰੰਥੀ ਸਿੰਘਾਂ ਦੀਆਂ ਵੀ ਕੰਪਲੇਂਟਾਂ ਆਉਂਦੀਆਂ ਨੇ ਸਮਾਜ ਦੇ ਵਿੱਚ। ਤੁਸੀਂ ਉਹਨਾਂ ਨੂੰ ਵੀ ਤਾੜਨਾ ਕੀਤੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਾਂ?
ਦੇਖੋ, ਮੈਂ ਗ੍ਰੰਥੀ ਸਿੰਘਾਂ ਨੂੰ ਇਹੀ ਬੇਨਤੀ ਕੀਤੀ ਆ ਵੀ ਜਿਹੜਾ ਆਪਣਾ ਆਪ, ਆਪਣੇ ਜੀਵਨ ਨੂੰ ਸੁਧਾਰੋ, ਤੁਹਾਡੇ ਕਰੈਕਟਰ ਦੇ ਵਿੱਚੋਂ, ਤੁਹਾਡੇ ਜੀਵਨ ਦੇ ਵਿੱਚੋਂ ਖੁਸ਼ਬੂ ਆਵੇ, ਕੋਈ ਉਂਗਲੀਆਂ ਨਾ ਚੱਕੇ। ਕਈ ਗ੍ਰੰਥੀ ਸਿੰਘ ਦਾੜ੍ਹਾ ਵੀ ਰੰਗਦੇ ਨੇ, ਕਈਆਂ ਦੇ ਵਿੱਚ ਹੋਰ ਵੀ ਘਾਟਾਂ ਨੇ। ਇਸ ਕਰਕੇ ਉਹਨਾਂ ਨੂੰ ਆਪਣੀਆਂ ਘਾਟਾਂ ਪੂਰੀਆਂ ਕਰਨੀਆਂ ਚਾਹੀਦੀਆਂ। ਜੇ ਕਿਤੇ ਕਮੀ ਆ, ਜਿਹੜੀ ਗ੍ਰੰਥੀ ਸਭਾ ਬਣੀ ਹੋਈ ਆ, ਇਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਇਹਨਾਂ ਨੂੰ ਉਹ ਗ੍ਰੰਥੀ ਸਿੰਘ ਨਾਲ ਬੈਠ ਕੇ ਜਿਹੜਾ ਹੈਗਾ ਉਹਨੂੰ ਸਖਤ ਹਦਾਇਤਾਂ ਕਰਨੀਆਂ ਚਾਹੀਦੀਆਂ ਨੇ। ਜੇ ਉਹ ਤੋਂ ਨਹੀਂ ਹਟਿਆ ਜਾਂਦਾ ਕੁਰਹਿਤਾਂ ਕਰਨ ਤੋਂ, ਫਿਰ ਉਹ ਗੁਰਦੁਆਰਾ ਸਾਹਿਬ ਦਾ ਵਜ਼ੀਰ ਜਿਹੜਾ ਹੈਗਾ ਉਹ ਘਰੇ ਬਹਿ ਜੇ, ਖੁੱਲ੍ਹਾ ਕੰਮ ਕਰ ਲਿਆ ਉਹਦਾ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਕੀ ਫੈਸਲੇ ਨੇ ਜਾਂ ਕੀ ਇਕੱਤਰਤਾਵਾਂ?
ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਹੋਰ ਜਿਵੇਂ ਜਿਵੇਂ ਇਹਨਾਂ ਦੀ ਮੀਟਿੰਗ ਹੋਊਗੀ, ਅਸੀਂ ਸ਼ਾਮਲ ਹੋਵਾਂਗੇ। ਬਾਬਾ ਬਲਜੀਤ ਸਿੰਘ ਜੀ ਫੱਕਰ ਸਾਡੇ ਨਾਲ ਖੜ੍ਹੇ ਨੇ ਇੱਥੇ।
ਅਖੀਰ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਤੁਸੀਂ ਮੋਰਚਾ ਲਗਾਇਆ ਹੋਇਆ ਮੋਹਾਲੀ ਦੇ ਵਿੱਚ, ਕਿਹੜੇ ਪੜਾਅ ਤੇ ਉਹ ਮੋਰਚਾ ਪਹੁੰਚਿਆ ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ ਹੋਇਆ ਮੋਹਾਲੀ ਦੇ ਵਿੱਚ, 1.75 ਸਾਲ ਤੋਂ ਲਗਾਤਾਰ ਜਾਰੀ ਆ। ਉਹਦੇ ਵਿੱਚ ਹੁਣ ਤੱਕ ਤਿੰਨ ਸਿੰਘ ਜਿਹੜੇ ਰਿਹਾਅ ਹੋ ਚੁੱਕੇ ਨੇ, ਭਾਈ ਗੁਰਮੀਤ ਸਿੰਘ ਇੰਜੀਨੀਅਰ, ਭਾਈ ਸ਼ਮਸ਼ੇਰ ਸਿੰਘ ਤੇ ਭਾਈ ਲਖਵਿੰਦਰ ਸਿੰਘ ਲੱਖਾ, ਉਹ ਪੱਕੇ ਤੌਰ ਤੇ ਉਹਨਾਂ ਦੀ ਰਿਹਾਈ ਹੋ ਗਈ ਹੈ। ਜਿਹੜੇ ਬਾਕੀ ਸਿੰਘ ਛੇ ਬਚਦੇ ਨੇ, ਗੁਰੂ ਸਾਹਿਬ ਕਿਰਪਾ ਕਰਨਗੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦਾ ਪ੍ਰੋਸੈਸ ਚੱਲਿਆ, ਉਹ ਵੀ ਬਾਹਰ ਆਉਣਗੇ। ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਉਹਨਾਂ ਦਾ ਵੀ ਪ੍ਰੋਸੈਸ ਚੱਲਦਾ, ਉਹ ਵੀ ਬਾਹਰ ਲੈ ਕੇ ਆਵਾਂਗੇ ਅਸੀਂ। ਓਨਾ ਚਿਰ ਉੱਥੇ ਬੈਠੇ ਹਾਂ, ਜਿੰਨਾ ਚਿਰ ਸਾਰੇ ਸਿੰਘ ਬਾਹਰ ਨਹੀਂ ਆਉਂਦੇ, ਓਨਾ ਚਿਰ ਅਸੀਂ ਉੱਥੇ ਮੋਰਚੇ ਤੇ ਡਟੇ ਰਹਾਂਗੇ। ਤੇ ਮੈਂ ਸਾਰੇ ਗ੍ਰੰਥੀ ਸਿੰਘਾਂ ਨੂੰ, ਮਹਾਂਪੁਰਖਾਂ ਨੂੰ, ਰਾਗੀ ਢਾਡੀ ਸਿੰਘਾਂ ਨੂੰ ਅਪੀਲ ਕੀਤੀ ਆ ਤੇ ਤੁਹਾਡੇ ਚੈਨਲ ਰਾਹੀਂ ਵੀ ਅਪੀਲ ਕਰਦਾ, ਜਦੋਂ ਤੁਸੀਂ ਸਮਾਗਮ ਦੇ ਵਿੱਚ ਜਾਂਦੇ ਹੋ, ਉੱਥੇ ਕਥਾ ਕੀਰਤਨ ਕਰਦੇ ਹੋ ਜਾਂ ਗੁਰਬਾਣੀ ਗ੍ਰੰਥ ਸਿੰਘ ਪੜ੍ਹਦੇ ਨੇ, ਸੁਬਹ ਸ਼ਾਮ ਪਿੰਡਾਂ ਦੇ ਵਿੱਚ ਬੋਲਿਆ ਜਾਵੇ ਕਿ ਉੱਥੇ ਭਾਈ ਮੋਹਾਲੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਇਨਸਾਫ ਲੈਣ ਲਈ, ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਬਹਿਬਲ ਕਲਾਂ ਦੇ ਵਿੱਚ ਜਿਹੜਾ ਕਾਂਡ ਹੋਇਆ ਉਹਦਾ ਇਨਸਾਫ ਲੈਣ ਲਈ ਮੋਰਚਾ ਲੱਗਿਆ। ਉੱਥੇ ਵੱਧ ਤੋਂ ਵੱਧ ਸੰਗਤਾਂ ਪਹੁੰਚ ਕੇ ਹਾਜ਼ਰੀ ਲਵਾਇਆ ਕਰੋ। ਫੇਰ ਹੀ ਜੇ ਅਸੀਂ ਉੱਥੇ ਜਾਵਾਂਗੇ, ਹਾਜ਼ਰੀਆਂ ਲਵਾਵਾਂਗੇ, ਫੇਰ ਜਿਹੜੇ ਬੰਦੀ ਸਿੰਘ ਨੇ ਉਹ ਬਾਹਰ ਆਉਣਗੇ। ਤਿੰਨ ਸਿੰਘ ਹੁਣ ਤੱਕ ਆ ਚੁੱਕੇ ਨੇ ਤੇ ਮੋਰਚਾ ਸਫਲਤਾ ਵੱਲ ਜਾ ਰਿਹਾ ਜੀ। ਕਰਾਂ ਧੱਕਾ ਹੀ ਆ ਹੁਣ। ਜਿਹੜਾ ਅੰਮ੍ਰਿਤਪਾਲ ਆ, ਉਹ ਲੱਖਾਂ ਦੀਆਂ ਵੋਟਾਂ ਲੈ ਕੇ ਉਹਨਾਂ ਨੂੰ ਜੇਤੂ ਬਣਾਇਆ ਗਿਆ, ਐਮਪੀ ਬਣਾਇਆ ਗਿਆ, ਤੇ ਜਿਹੜੇ ਬੰਦੇ ਜਿੱਤ ਗਏ ਉਹ ਸਰਕਾਰ ਧੱਕੇ ਨਾਲ ਅੰਦਰ ਕਰ ਰਹੀ ਹੈ, ਐਨਐਸਏ ਲਾ ਰਹੀ ਆ। ਜਿਹੜੇ ਹਾਰੇ ਹੋਏ ਨੇ ਬਿੱਟੂ ਬੁੱਚੜ ਵਰਗੇ, ਉਹ ਮੰਤਰੀ ਬਣਾਏ ਜਾ ਰਹੇ ਨੇ। ਕਿੱਥੋਂ ਦਾ ਨਿਆਂ? ਤੇ ਕੰਗਣਾ ਰਣੌਤ ਵਰਗੀਆਂ ਜਿਹੜੀਆਂ ਉਹ ਗੁਰੂ ਆਪਣੇ ਸਿੰਘਾਂ ਉੱਤੇ ਜਿਹੜੇ ਸ਼ਬਦੀ ਹਮਲੇ ਪੰਜਾਬ ਦੇ ਉੱਤੇ, ਸਾਡੀਆਂ ਬੀਬੀਆਂ ਉੱਤੇ, ਸਾਡੇ ਜਿਹੜੇ ਯੋਧੇ ਨੇ, ਸ਼ਹੀਦ ਸਿੰਘ ਨੇ, ਉਹਨਾਂ ਦੇ ਕਿਰਦਾਰ ਨੂੰ ਕਿਰਦਾਰ ਕੁਸ਼ੀ ਕਰ ਰਹੀਆਂ ਨੇ। ਅਸੀਂ ਉਹਨਾਂ ਨੂੰ ਵੀ ਸਖਤ ਤਾੜਨਾ ਕਰਦੇ ਹਾਂ ਕਿ ਉਹ ਬਾਜ਼ ਆ ਜਾਣ। ਜਿਹੜੀ ਉਹਦੀ ਐਮਰਜੈਂਸੀ ਫਿਲਮ ਚੱਲਣੀ ਸੀ, ਉਹ ਸਾਰੀ ਸੰਗਤਾਂ ਦੇ ਸਹਿਯੋਗ ਦੇ ਨਾਲ ਉਹ ਬੰਦ ਹੋ ਗਈ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੈਂਸਰ ਬੋਰਡ ਨੂੰ ਬੇਨਤੀ ਕਰਾਂਗੇ ਕਿ ਜਿਹਦੇ ਵਿੱਚ ਸਰਦਾਰਾਂ ਨੂੰ, ਪੰਜਾਬ ਨੂੰ, ਸਾਡੇ ਯੋਧਿਆਂ ਨੂੰ ਜਿਹੜਾ ਨੀਵਾਂ ਦਿਖਾਇਆ ਗਿਆ ਹੋਵੇ ਜਾਂ ਸਾਡੀ ਕਿਰਦਾਰ ਕੁਸ਼ੀ ਕੀਤੀ ਦੇ ਵਿੱਚ ਕੀਤੀ ਗਈ ਹੋਵੇ, ਸਾਡਾ ਮਖੌਲ ਬਣਾਇਆ ਗਿਆ ਹੋਵੇ, ਉਹ ਫਿਲਮਾਂ ਦੇ ਉੱਤੇ ਪਾਬੰਦੀ ਹੋਣੀ ਚਾਹੀਦੀ ਆ। ਜਿਹੜੀਆਂ ਫਿਲਮਾਂ ਹਿੰਦੂ ਭਾਈਚਾਰੇ ਦੇ ਉੱਤੇ ਜਾਂ ਮੁਸਲਮਾਨ ਭਾਈਚਾਰੇ ਦੇ ਨਫ਼ਰਤ ਫੈਲਾਉਂਦੀਆਂ ਨੇ, ਦੇਸ਼ ਨੂੰ ਤੋੜਨ ਦੀ ਗੱਲ ਕਰਦੀਆਂ ਨੇ, ਉਹਨਾਂ ਤੇ ਪੂਰਨ ਤੌਰ ਤੇ ਪਾਬੰਦੀ ਹੋਣੀ ਚਾਹੀਦੀ ਆ। ਇਹ ਸਾਡੀ ਮੰਗ ਆ ਉਹਨਾਂ ਕੋਲ।
ਪੰਜਾਬ ਦੇ ਮੁੱਖ ਮੰਤਰੀ ਦਾ ਬਿਆਨ ਹੈ ਜੀ 10
ਇਹ ਤਾਂ ਇਹਨਾਂ ਦੇ ਪ੍ਰਾਪੇਗੰਡੇ ਨੇ, ਕੋਈ ਸਿੰਘ ਹਜੇ ਰਿਹਾ ਨਹੀਂ ਹੋਇਆ, ਜਿਹੜੇ ਡਿਬਰੂਗੜ੍ਹ ਵਾਲੇ ਸਾਰੇ ਉੱਥੇ ਹੀ ਨੇ। ਤੇ ਜਦੋਂ ਸਰਕਾਰ ਕਾਨੂੰਨ ਦੇ ਤਹਿਤ ਅਸੀਂ ਲੜਾਈ ਲੜ ਰਹੇ ਹਾਂ, ਸਾਰੇ ਬਾਹਰ ਆਉਣਗੇ। ਜੇ ਨਹੀਂ ਕਰਨਗੇ, ਭਾਈ ਅੰਮ੍ਰਿਤਪਾਲ ਸਿੰਘ 2027 ਦੇ ਵਿੱਚ ਮੁੱਖ ਮੰਤਰੀ ਬਣ ਕੇ ਬਾਹਰ ਆਊਗਾ। ਜਿਹਨੇ ਜ਼ੋਰ ਲਾਉਣਾ ਲਾ ਲੈਣਾ। ਸਿੱਖ ਸੰਗਤਾਂ ਆਪਦਾ ਜ਼ੋਰ ਲਾਉਣਗੀਆਂ, ਇਹ ਆਪਦਾ ਜ਼ੋਰ ਲਾ ਲੈਣਾ।